ਸਾਨੂੰ ਕੋਈ ਨਹੀਂ ਤੇ ਅਸੀਂ ਦੇਖੋ ਵੀ ਕਾਫਤਸਵਾਜ਼ ਦੀ ਕਰ ਸਕੀ ਹਾਰੇ ਤੱਕ ਕੋਈ ਕਾਰਵਾਈ ਨਹੀਂ ਰੋਕੇ ਗਏ ਨੂੰ ਵੀ ਕਿੰਨਾ ਸਮਾਂ ਹੋ ਗਿਆ ਕੋਈ ਧਿਆਨ ਨਹੀਂ ਲਿਆ ਹਾਰੇ ਕੋਈ ਜਾ ਰਹੀ ਹੈ ਇਹਨਾਂ ਸ਼ਰਿਆ ਨਹੀਂ ਗੁੰਡਾ ਕਰਦੀ ਬੁਰਸ਼ਾ ਕਰਦੀ ਬਹੁਤ ਸਰੀਰ ਦੀ ਸਵਾਦ ਕਾਰਨ ਬੜਾ ਸਾਫ ਹੈ ਕੋਲ ਤੁਸੀਂ ਦੇਖਦੇ ਹੋ ਕਿ ਰੋਜ਼ ਲੱਤਾਂ ਦੇ ਬੋਲਨਾ ਪੰਚਾਰ ਦੇ ਮਾਤ ਹੁੰਦੇ ਐ ੈਂਗਸਟਰ ਕਹਿ ਕੇ ਸਮਾਗਰ ਕਰਕੇ ਲਾਫਤੀ ਗੋਲੀ ਮਾਰ ਦਿੰਦੇ ਆ ਜਾਂ ਮਾਰ ਹੀ ਦਿੰਦੇ ਜਾਂ ਨਹੀਂ ਮਾਰ ਦਿੰਦੇ ਕਿੰਨੇ ਮੁੰਡੇ ਇਹਨਾਂ ਨੇ ਕਿਛਦੇ ਆ ਤੋਂ 22 ਸਾਲ ਦੀ ਉਮਰ ਦੇ ਬੱਚੇ ਖਾਸ ਤੌਰ ਤੇ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਸਿੱਖਾਂ ਦੇ ਮੁੰਡੇ ੈਂਗਸਟਰ ਕਹਿ ਕੇ ਮਾਰੇ ਜਾ ਰਹੇ ਸਿੱਖਾਂ ਦੇ ਮੁੰਡਾ ਗੱਤਾਂ ਦੇ ਨਾਲ ਮਾਰੇ ਜਾ ਰਹੇ ਆ ਆ ਤੁਹਾਨੂੰ ਮੈਂ ਦਿਖਾਉਣਾ ਆ ਦੇਖੋ ਆ ਫਲਾਅ ਦੇਖੋ ਕਹੇ ਜਿਆ ਆ ਇੱਕ ਆ ਦੇਖੋ ਇੱਕ ਕੱਲ ਕੱਲ ਦੀ ਵੀਡੀਓ ਆ ਇਹ ਖਰੜ ਦੀ ਵੀਡੀਓ ਆ ਉਹ ਦੇਖੋ ਕਿਵੇਂ ਇੱਕ ਬੀਬੀ ਨੂੰ ਆ ਦੇਖੋ ਪੁਲਸਾਰਾ ਕਿਵੇਂ ਇਹ ਆ ਦੇਖੋ ਇਹ ਆ ਸੇ ਇਹ ਇਹ ਬੁੱਤਰ ਪ੍ਰਾਣੀ ਤੇ ਹੋਰ ਕੀ ਹੈ ਇਹ ਇਹ ਗੱਲਾਂ ਆਪਾਂ ਕਰਦੇ ਆਂ ਵੀ ਅਸੀਂ ਨਾ ਤੇਰੇ ਦੌਰ ਦੇ ਬੱਚਾ ਜਿਵੇਂ ਹਜ਼ਾਰਾਂ ਨੌਜਵਾਨਾਂ ਨੇ ਖੋਹ-ਖੋ ਕੇ ਇਸ ਉਸ ਨੇ ਮਾਰੀ ਇਹਨਾਂ ਬਚਣਾ ਨੇ ਮਾਰਿਆ ਸਰਕਾਰ ਨੇ ਉਹਨੂੰ ਬਰਵਾਇਆ ਉੱਥੇ ਤਾਂ ਵੱਧ ਚੁੱਕਿਆ ਗੁੰਡਾ ਰਾਜ ਹੈ ਇਸ ਵੇਲੇ ਤੁਸੀਂ ਦੇਖੋ ਵੀ ਜੇ ਮੇਰੇ ਵਰਗੇ ਬੰਦੇ ਨੂੰ ਇਸ ਤਰ੍ਹਾਂ ਹੀ ਚੱਕ ਕੇ ਲਾ ਜਾ ਕੇ ਟੱਟ ਮਾਰ ਕਰਕੇ ਬੰਦ ਕਰ ਸਕਦੇ ਆ ਕੋਈ ਮਰਜ਼ੀ ਕਹਾਣੀ ਕੱਢ ਦੇਣਾ ਤੇ ਕਹਿ ਰਹੀ ਹੈ ਪੁਲਸ ਤੋਂ ਸ਼ਰਿਆ ਮੈਨੂੰ ਬਲਵਿੰਦਰ ਸਿੰਘ ਨੇ ਕਿਹਾ ਜਿਹੜਾ ਜਿਹੜੀ ਹੁਣ ਪਿੱਛੇ ਆ ਕੇ ਖੜ ਗਿਆ ਪ੍ਰਸ਼ਾਸਨ ਸਾਰਾ ਉਹ ਬਚਾਉਣ ਤੇ ਲੱਗਿਆ ਹੋਇਆ ਉਹ ਤੇ ਜਗਵਿੰਦਰ ਸਿੰਘ ਤੇ ਬਲਵਿੰਦਰ ਸਿੰਘ ਇਹਦੇ ਦੋ ਨਾਲ ਹੌਲਦਾਰ ਰੈਂਕ ਦੇ ਬੰਦੇ ਆ ਸ਼ਰਿਆ ਕਹਿ ਰਹੇ ਕੀ ਕਰ ਲੋਗੇ ਪੁਲਿਸ ਦਾ ਪੁਲਸ ਤਾਂ ਹੀ ਕਰਦੀ ਹੁੰਦੀ ਹੈ ਮੈਨੂੰ ਕਹਿ ਰਹੇ ਤੈਨੂੰ ਨਹੀਂ ਪਤਾ ਪੁਲਸ ਕੀ ਕਰ ਦਿੰਦੀ ਹੈ ਪੁਲਸ ਦੇ ਹੱਥ ਬਹੁਤ ਜੰਮੇ ਆ ਕੀ ਕਰਾ ਦੋਗੇ ਸਾਡਾ ਜਣੇ ਇੱਥੋਂ ਤੱਕ ਇੱਥੋਂ ਸਾਫ਼ ਹੁੰਦੀਆਂ ਨੇ ਗੱਲਾਂ ਵੀ ਰੋਜ਼ ਪੁਲਿਸ ਬੰਦੇ ਮਾਰ ਰਹੀ ਹੈ ਇਹਦਾ ਕਾਰਨ ਕੀ ਹੈ ਜਿੰਨੇ ਵੀ ਉੱਚ ਉਹਦੇ ਆ ਤੇ ਬੰਦੇ ਬੈਠੇ ਆ ਕੋਈ ਅਫਸਰ ਬੈਠੇ ਉਹ ਸਿੱਖ ਹੈਗਾ ਸਾਰੇ ਗਾਇਸ ਸਿੱਖ ਬੰਦੇ ਲਾਏ ਹੋਏ ਨੇ ਸਾਰਾ ਦਿੱਲੀ ਵਾਲਿਆਂ ਦਾ ਕੰਟਰੋਲ ਆ ਇਸੇ ਕਰਕੇ ਸਿੱਖਾਂ ਨੂੰ ਖਾਸ ਤੌਰ ਤੇ ਨਿਸ਼ਾਨਾ ਜਿਹੜਾ ਉਠਾਇਆ ਜਾ ਰਿਹਾ ਪੱਗਾਂ ਵੀ ਲਹਾਈਆਂ ਜਾ ਰਹੀਆਂ ਸਿੱਖਾਂ ਦੇ ਮੁੰਡੇ ਵੀ ਮਾਰੇ ਜਾ ਰਹੇ ਨੇ ਲੱਤਾਂ ਬਾਹਾਂ ਵੀ ਗੋਲੀਆਂ ਮਾਰਨਾ ਜਾ ਰਹੇ ਆ ਆਸ ਦੀ ਢਿੰਗ ਸਿੰਘ ਕੁੱਟਿਆ ਗਿਆ ਕੱਲ ਉਹਦੇ ਘਰ ਵਾਲੀ ਕੁੱਟੀ ਗਈ ਇਹਨੇ ਸਿੰਘ ਦੇ ਕੋਈ ਸਿੱਖ ਨਿਸ਼ਾਨੇ ਤੇ ਹੈ ਜਿਹੜੀ ਨਹਿਰ ਕੁਸ਼ੀਇ ਇੱਕ ਤਰ੍ਹਾਂ ਦੀ ਇਹ ਸ਼ਾਸਤਰੀਨ ਕੀਤੀ ਜਾ ਰਹੀ ਹੈ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿ ਦਿੰਦਾ ਜੇ ਤੁਸੀਂ ਐਂ ਬੈਠੇ ਰਹੇ ਨਾ ਅੱਜ ਸਾਡੇ ਵਰਗਾਂ ਨੂੰ ਇਹਨਾਂ ਨੇ ਹੱਥ ਪਾ ਲਿਆ ਜਾਂ ਹੋਰ ਬੰਦੇ ਨੂੰ ਹੱਥ ਪਾ ਲਿਆ ਜਾਂ ਮਾਰ ਰਹੇ ਨੇ ਮਾਰਨਾ ਇਹਨਾਂ ਲਈ ਬੰਦਾ ਬਹੁਤ ਤੁਸੀਂ ਦੇਖੋ ਦਰਿੰਦਗੀ ਦੇਖੋ ਜਿਹਦੇ ਪਟਿਆਲੇ ਮਾਰਿਆ ਨਾ ਮੁੰਡਾ ਉਹਨਾਂ ਨੇ ਜਿਹੜੇ ਮੁੰਡੇ ਨੇ ਪੱਚਾ ਚੱਕਿਆ ਅੰਦਰ ਉਹ ਖੰਮ ਕਾਬਲਾ ਕਰਦਾ ਜਿਵੇਂ ਨਾ ਸ਼ਿਕਾਰੀ ਨਹੀਂ ਸ਼ਿਕਾਰ ਖੇਡਦੇ ਤੇ ਸ਼ਿਕਾਰ ਖੇਡਣ ਜਾਂਦੇ ਆ ਤੁਸੀਂ ਕਹਿੰਦੇ ਵੀ ਤੁਸੀਂ ਨਿਸ਼ਾਨਾ ਅਗਲਾ ਉਹ ਕਹਿੰਦਾ ਤੁੰੂਲਾ ਨਿਸ਼ਾਨਾ ਸ਼ਿਕਾਰ ਦੇ ਤੁੰੂਲਾ ਸ਼ਿਕਾਰ ਨਿਸ਼ਾਨਾ ਸ਼ਿਕਾਰ ਦੇ ਓਵੇਂ ਇਹਨਾਂ ਨੇ ਐ ਮਤਲਬ ਕਿ ਪਹਿਲਾਂ ਮੁਖੌਲ ਕੀਤਾ ਉਹ ਹੱਥ ਖੜੇ ਕਰਾਏ ਫਿਰ ਨੂੰ ਮੋਕਾ ਪਵਾ ਕੇ ਫਿਰ ਇਹਨਾਂ ਨੇ ਇੱਕ ਦੂਜੇ ਨੂੰ ਕਹਿ ਹੁੰਦਾ ਤੂੰ ਮਾਰਦਾ ਮੈਂ ਮਾਰਾਂ ਤੂੰ ਮਾਰਦਾ ਮੈਂ ਮਾਰਦਾ ਐ ਨੋਟੇ ਮੁੰਡੇ ਦੇ ਰੂਤਾ ਪਾ ਕੇ ਉਹਦੇ ਸਿਰ 'ਤੇ ਤਰੀ ਛਾਤੀ ਦੀ ਗੋਲ ਦਾ ਮਾਰਿਆ ਨਾ ਕਹਾਣੀ ਕਿਸੇ ਪ੍ਰਧਾਨੀ ਸੁਣ ਲੋ ਬਾਈ ਜੀ ਉਦੋਂ ਬਾਅਦ ਸੁਣੋ ਇਹ ਇਹ ਜਦੋਂ ਤੁੱਖਾ ਮੁਕਾਬਲਾ ਹੁੰਦਾ ਪੰਜਾਬ ਦਾ ਡੀਜੀਪੀ ਨੂੰ ਬਿਲ ਕਰਕੇ ਆ ਦੀ ਪ੍ਰੋਫਸਰ ਹਲਾਸ਼ੇ ਦਾ ਬੋਸ ਵਧੀਆ ਕੰਮ ਕੀਤਾ ਪੰਜਾਬ ਦਾ ਮੁੱਖ ਮੰਤਰੀ ਟਿਬਟ ਕਰਕੇ ਦਈ ਜਾਂਦਾ ਹੈ ਬੀਜੀਪੀ ਡਿਸਕਾਂ ਦੇ ਨਾਮ ਸਨਮਾਨਿਤ ਕੀਤੇ ਜਾਂਦੇ ਆ ਜਿਹੜੇ ਬੰਦੇ ਠੁੱਠੇ ਮੁਕਾਬਲੇ ਕਰ ਰਹੇ ਨੇ ਪੰਜਾਬ ਦੇ ਵਿੱਚ ਸਾਡੇ ਮੁੰਡਿਆਂ ਨੂੰ ਮਾਰ ਰਹੇ ਆ ਉਹਨਾਂ ਦਾ ਨਾਂ ਰਾਸ਼ਟ੍ਰਪਤੀ ਅਵਾਰਡ ਲਈ ਨਾਮਜ਼ਦ ਕਰਕੇ ਭੇਜਿਆ ਜਾਂਦਾ ਦੇਖੋ ਹਰਾਨੀ ਦੀ ਗੱਲ ਕੀ ਹੋ ਗੱਲ ਕੀ ਰਿਹਾ ਪੰਜਾਬ 'ਚ ਇਹ ਮੈਂ ਪੰਜਾਬ ਦੇ ਲੋਕਾਂ ਨੂੰ ਕਹਿੰਦਾ ਜੇ ਤੁਸੀਂ ਅੱਜ ਵੀ ਅਸੀਂ ਚੁੱਪ ਕਰਕੇ ਬੈਠੇ ਰਹੇ ਨਾ ਕਾ ਆਂਗਲਾ ਸਮਾ ਇੱਕ ਕਿਸੇ ਦੀ ਜੰਗਲ ਹੈ ਜਿਹਨੂੰ ਮਰਜ਼ੀ ਚਾਕੇ ਮਾਰ ਕੇ ਫਾੜ ਦੇਣਾ ਕਿ ਕਿੰਨੇ ਖ ਪਾਏ ਆ ਕਿ ਉਹ ਵੀ ਗੱਲ ਜਿਵੇਂ ਕਹਿ ਰਿਹਾ ਪੁਲਿਸ ਵਾਲਾ ਰਮਿੰਦਰ ਵੀ ਕੀ ਕਰਤਾ ਤੁਸੀਂ ਗਾਲ ਕੱਢ ਕੇ ਕਹਿ ਰਿਹਾ ਵੀ ਤੁਸੀਂ ਕੀ ਪੁਲਿਸ ਦਾ ਫੜਦਿਆ ਐਂ ਤਾਂ ਆਸ ਤੋਂ ਬਾਅਦ ਚ ਮੈਂ ਮਾਰ ਕੇ ਫਾਟੇ ਹੋਣ ਮਾਰੀ ਜਾਂਦੇ ਰੋਣਾ ਤੁਸੀਂ ਪਾ ਕੇ ਬਹਿ ਜਾਓ ਤੁਸੀਂ ਕਰਦੋ ਕੀ ਇਹਦਾ ਤੇ ਇਹ ਸਾਨੂੰ ਪਖਣਾ ਪੈਣਾ ਨਹੀਂ ਕਹੋ ਜਿਹਨੂੰ ਮਰਜ਼ੀ ਚਾਕੇ ਕੁੱਟਮਾਰ ਕਰ ਦੇਣਗੇ ਉਹਦਾ ਉੱਥੇ ਤਾਂ ਮਾਹੌਲ ਕੀ ਕਰ ਰਿਹਾ ਸਾਨੂੰ ਕਰ ਰਿਹਾ ਕਹਿੰਦੇ ਇੱਛੇ ਆਉਂਦੇ ਆ ਦੰਬਿਆਰ ਕੀ ਛੱਤਰ ਵੀ ਫੇਰਦੇ ਆ ਪੈਸੇ ਵੀ ਦੇਣੇ ਆ ਤੇ ਚੂਕ ਨਹੀਂ ਕਰਵਾਂਦੇ ਕੋਈ ਨਹੀਂ ਆ ਲੋਕਾਂ ਨੂੰ ਖਬਰਾਂ ਕਿੰਨੇ ਕੁ ਬੰਦੇ ਜਿਹੜੇ ਵਿਚਾਰੇ ਆਈ ਚੁੱਪ ਕਰਕੇ ਫੁੱਟ ਖਾ ਕੇ ਤੇ ਪੈਸੇ ਦੇ ਚੁੱਪ ਕਰ ਜਾਂਦੇ ਸੋ ਮੈਂ ਆਵਾਜ਼ ਬੁਲੰਦ ਕਰਦਾ ਰਹੂੰਗਾ ਪਹਿਲਾਂ ਵੀ ਸੀ ਨਾ ਜਿੰਨਾ ਦਾ ਸਾਹ ਚੱਲਦੇ ਆ ਨਾ ਇਹ ਦਬ ਸਕਦਾ ਪਰ ਮੈਂ ਲੋਕਾਂ ਨੂੰ ਕਹਿੰਦਾ ਸਾਥ ਦਿਓ ਯਾਰ ਨਾਲ ਖੜੋ ਇਹ ਮਸਲਾ ਜੇ ਬੁਖਸ਼ਾ ਕਰਨ ਦੀ ਰੋਕਣੀ ਆ ਗੋੜਾ ਕਰਨ ਦੀ ਰੋਕਣੀ ਆ ਘਾਣ ਰੋਕਣਾ ਆ ਜਿਹੜੀ ਆਹ ਪ੍ਰੋਸਟੇਟ ਬਣ ਗਈ ਆ ਜਿਹੜਾ ਜਬਰ ਹੋ ਰਿਹਾ ਇਹਦੇ ਖਿਲਾਫ ਵੀ ਆਉਣ ਵਾਲੇ ਦਿਨਾਂ 'ਚ ਵੱਡੇ ਇਕੱਠੜਾ ਕਾਲ ਦੇ ਰਹੇ ਆ ਪੰਜਾਬ ਦੇ ਲੋਕਾਂ ਨੂੰ ਕਹਿੰਦੇ ਆ ਕਿ ਜਿੰਨੇ ਪਰਿਵਾਰ ਨੇ ਉਹਨਾਂ ਨੂੰ ਕਹਿਣਾ ਚਾਹਣਾ ਵੀ ਜਿੰਨੇ ਪਰਿਵਾਰ ਜਿਨ੍ਹਾਂ ਦੇ ਮੁੰਡਿਆਂ ਦੇ ਨਾਲ ਲੱਤਾਂ ਮਹਾਂਜੂਲੀਆ ਮਾਰੀਆਂ ਜਿਨ੍ਹਾਂ ਦੇ ਮੁੰਡੇ ਦਾ ਨੀ ਠੁੱਠੇ ਮਕਾਰਲੇ ਜਿ ਮਾਰੇ ਆ ਸਾਡੇ ਨਾਲ ਸੰਪਰਕ ਕਰੋ ਇਹ ਲਾਈਜ ਲਜਾਵਾ ਨਹੀਂ ਕਹਾਣੀ ਕਿਸੇ ਪੁਰਾਣੀ ਬੜੀ ਬਾਈ ਬਾਈ ਮੈਂ ਕੱਲ੍ਹ ਵੀ ਦਸਤਾਰ ਨਾਲ ਅਸੀ ਵੀ ਗੱਡੀ ਨੇ ਦੋ ਤਿੰਨ ਵਾਲੀ ਸਾਨੂੰ ਓਵਰਟੇਕ ਕੀਤਾ ਫਿਰ ਉਹ ਗਾਲ ਕੱਢ ਕੇ ਗਏ ਆ ਫਿਰ ਅਸੀਂ ਮਗਰ ਲਾਈ ਤਾਂ ਚੌਕੀ ਚ ਲਾਤੀ ਗੱਡੀ ਉਹ ਕਹਿੰਦੇ ਅਸੀਂ ਮਲਾਜਾ ਲੱਗੇ ਹੋ ਜਾਂਦੇ ਨੇ ਜਿਹੜੀ ਜਗ੍ਹਾ ਤੇ ਵੈਸੇ ਅਸੀਂ ਮਲਾਜਾ ਕਰਾਇਆ ਪਰ ਕੋਈ ਇਹੀ ਗੱਲ ਸਾਹਮਣੇ ਨਹੀਂ ਤੁਸੀਂ ਇਹ ਦੇਖੋ ਇਹ ਕਹਿੰਦਾ ਮੈਂ ਅਸੀਂ ਮਲਾਜਾ ਕਰਾਇਆ ਜਿਹੜੇ ਡਾਕਟਰ ਕੋਲ ਮੇਰਾ ਮੈਡੀਕਲ ਕਰਾਉਣ ਗਏ ਆ ਸਾਡੇ ਸਲੋਹੇ ਸੁਣੀ ਨਹੀਂ ਦੀ ਉੱਥੇ ਖਿੱਜੀਦਾ ਫਿਰਦੇ ਆ ਅੱਛਾ ਆਪ ਡੀਐਸਪੀ ਮੰਨ ਰਿਹਾ ਕਿ ਉੱਥੇ ਸਾਡੀ ਪਾਰਟੀ ਚੋਂ ਆਏ ਸੀ ਮੁੰਡੇ ਤੇਗ ਚੰਦ ਨੌਨਰ ਨਾ ਕੋਸ ਵਾਲਾ ਟਾਈਪ ਵਾਲੀ ਪਾਰਟੀ ਚ ਵਾਇਸ ਫਿਰ ਮੈਂ ਐਸਐਸਪੀ ਨੂੰ ਰਾਤ ਨੂੰ ਫੋਨ ਕਰਦਾ ਹਾਂ ਉਸੇ ਰਾਤ ਜਦੋਂ ਮੈਂ ਚੌਕੀ ਤੋਂ ਵਾਪਸ ਆਉਣਾ ਮਾਝਾ ਜਾ ਕੇ ਥੋੜਾ ਸਾਰਾ ਚੌਕੀ ਵਾਲੇ ਮਲਾਜਮ ਕਰਕੇ ਹੋਏ ਸ਼ਰਾਬ ਨਾਲ ਜਿਹੜੇ ਸਾਡੇ ਬੰਦੇ ਤੁਹਾਨੂੰ ਲਾਗਦਾ ਨਹੀਂ ਲੈ ਕੇ ਗਿਆ ਪੰਜਾਬੀ ਉਹ ਵੀ ਥੋੜੇ ਮਲਾਜਮ ਕਰਕੇ ਮਲਾਜਾ ਕੋਈ ਕਾਰਵਾਈ ਹੋਈ ਹੈ ਉਹ ਤਾਂ ਆਪ ਵੀ ਡੀਐਸਪੀ ਕਹਿੰਦਾ ਕਿ ਤੀਨ ਚਿੱਠੀਆਂ ਦਿੱਤੀ ਡਾਕਟਰਾਂ ਨੇ ਜਿਹੜੇ ਡਾਕਟਰ ਅੱਜ ਨੂੰ ਟਿਊਟਰ ਦੇ ਗਏ ਦਰੂਣੀ ਪੀਤੀ ਤੇ ਤੁਹਾਨੂੰ ਲੱਗਦਾ ਵੀ ਮੇਰਾ ਉਹ ਡਾਕਟਰ ਬਰਨਾਲੇ ਵਾਲੇ ਮੇਰਾ ਵੀ ਕੰਨੇ ਰੀ ਸਪਲਾਈਟ ਜੰਦੇ ਨੇ ਸਾਡ ਲੱਗੀ ਕਿ ਤੁਸੀਂ ਦੱਸਦੇ ਹੋ ਕੁੱਟਮਾਰ ਵੀ ਕਿੱਥੇ ਹੋਈ ਸੀ ਪੂਰੇ ਦੇਖੋ 20 ਬੰਦੇ ਹਲਕੇ ਕੁੱਤੇਆਂ ਨੂੰ ਚੁੰਮੜਦੇ ਆ ਕੇ ਬੰਦੇ 20 ਬੰਦੇ ਕੁਝ ਬਾਹ ਫੜਦਾ ਕੁਝ ਇੱਥੇ ਗਾੜ ਤੋਂ ਇੱਥੋਂ ਦੱਬਿਆ ਜਾਂਦਾ ਮੈਂ ਗਾੜਦੇ ਨੇ ਆਪਾਂ ਦੇ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਆ ਗਾੜ ਦੱਬਦੇ ਆ ਬੰਦੇ ਨਾਲ ਫਿਰ ਦੱਬ ਤੋਂ ਫੜਦੇ ਪੁਲਿਸ ਦਾ 20 ਬੰਦੇ ਇੱਕ ਬੰਦੇ ਨੂੰ ਚੁੜੜਦਾ ਕਿੰਨੀ ਦਿਰਿੰਦਰੀਆਂ ਚੁੜੜਦੇ ਮੈਂ ਇਹਨੂੰ ਇਹ ਵੀ ਪੁੱਛਿਆ ਮੈਂ ਕਿ ਗੁੰਡਾ ਕਰਦੀ ਆ ਕਹਿੰਦੇ ਹਾਂ ਅਸੀਂ ਪੁਲਿਸ ਵਾਲੇ ਬੜਦੀ ਗੁੰਡੇ ਇਹ ਸ਼ਬਦ ਮੈਨੂੰ ਬੋਲੋ ਮੈਂ ਯਾਰ ਮੈਨੂੰ ਆ ਲੱਸੋ ਜੇ ਮੈਂ ਮੰਨ ਲਓ ਮੈਂ ਗੁਨਾਹਗਰ ਹੁੰਦਾ ਮੈਂ ਉੱਥੇ ਕਹੇ ਆਸੇ ਬੈਠਣ ਆ ਜਾਂਦਾ ਮੈਨੂੰ ਥੋੜੇ ਐਸਪੀ ਡੀ ਨੂੰ ਥੋੜੇ ਐਸਐਸਪੀ ਨੂੰ ਥੋੜੇ ਆਪਣੇ ਨੂੰ ਪੰਦਰਾਂ ਹੋਰ ਰੂਮ ਤੇ ਤੁਹਾਨੂੰ ਫੋਨ ਕਰਨੇ ਦੀ ਲੋੜ ਸੀ ਵੀ ਆ ਘਟਨਾ ਹੋਈ ਐ ਮੈਂ ਕਿਉਂ ਨਾ ਖਲਾ ਮੈਂ ਬਾਸੇ ਨਿਕਲ ਜਾਂਦਾ ਤੁਸੀਂ ਨਾਕੇ ਦੇ ਹਾਲ ਦਿੱਤਾ ਮੈਂ ਰੁਕ ਗਿਆ ਜੇ ਮੈਂ ਕੋਈ ਚੋਰ ਹੁੰਦਾ ਮੇਰੇ ਨੂੰ ਡਰਾ ਕੀਤਾ ਹੁੰਦਾ ਤਾਂ ਮੈਂ ਨਾਕੇ ਨਾ ਰੁਕਦਾ ਮੈਂ ਹੁਣ ਕੇ ਪਾਸੇ ਨਿਕਲ ਜਾਂਦਾ ਮੈਂ ਰੁਕ ਕੇ ਤੁਹਾਨੂੰ ਪੁੱਛਿਆ ਦੱਸੋ ਕੀ ਲੱਗਾ ਇਸੇ ਕਰਕੇ ਮੈਂ ਲਾਇ ਹੋਇਆ ਸੀ ਉੱਥੇ ਮੈਂ ਕਹਿੰਦਾ ਨਾ ਇਹ ਨਹੀਂ ਪਤਾ ਕੈਦਲ ਜੀ ਇੱਥੇ ਸਾਡੀ ਵਰਦੀ ਪਾੜ ਗਿਆ ਜੀ ਆ ਕੇ ਇਹਨਾਂ ਨੇ ਚੌਕੀ ਤੇ ਹਮਰਾ ਕਰਤਾ ਇਹ ਤੇ ਮਿੰਟਲ ਉਹਨਾਂ ਨੇ ਕਹਾਣੀ ਬਣਾਉਣ ਲੱਗੇ ਲਾਈਵ ਹੋਣ ਤੋਂ ਬਾਅਦ ਫੜਿਆ ਤੁਹਾਨੂੰ ਉਦੋਂ ਬਾਅਦ ਉਹਨਾਂ ਨੇ ਆ ਕੇ ਸਾਡਾ ਫੋਨ ਵੀ ਖੋਹ ਲਿਆ ਇਹ ਮੁੰ ਇਹ ਰਿਪੋਰਟ ਮਾਰ ਕਰਕੇ ਫੋਨ ਕਰੋਗਾ ਲੈ ਵਿੱਚ ਹੀ ਕੱਟਿਆ ਜਾ। ਅੱਜ ਬਟਿੰਡੇ ਆਏ ਹੋ ਇਸ ਦੇ। ਉਹ ਰੰਡੇ ਦਾ ਮੈਂ ਇਹ ਜਿਹੜੇ ਅਲਟਰਾ ਸਾਊਂਡ ਕਰਾ ਕੇ ਰੱਖੀ, ਸਕੈਨ ਕਰਾ ਕੇ ਜਿੰਨੀਆਂ ਬਾਰੇ ਜੂਰੀ ਸਟਾਫਾਂ ਨੇ। ਉਹ ਕਰਾ ਕੇ ਉਹ ਮੈਡੀਕਲ ਮੈਡਾ ਜਿਹੜਾ ਉੱਥੇ ਮੈਂ ਦਾਖਲ ਰੱਖਿਆ ਸੀ। ਐਸਐਲ ਦਾ ਪਾਣੀ ਨੂੰ ਦਾਲ ਪਈ ਹੈ। ਉਹ ਪਰਚਾ ਮੈਂ ਰੋਕਾ ਭੇਜ ਚੁੱਕੇ ਹਾਂ। ਇਹਨਾਂ ਨੂੰ ਹਾਲੇ ਤੱਕ ਕੋਈ ਕੇਸ ਤੇ ਕੋਈ ਕਾਰਵਾਈ ਨਹੀਂ ਕੋਈ ਸੁਣਵਾਈ ਨਹੀਂ ਕੋਈ ਕਹਿਣ ਨਹੀਂ। ਇਹਦਾ ਇੱਕ ਪਾਸੇ ਤਾਂ ਤੁਸੀਂ ਦੇਖੋ ਇਹ ਕਾਨੂੰਨ ਹੈ। ਕਿ 0810R ਕਿਸੇ ਵੀ ਥਾਣੇ ਦੇ ਵਿੱਚ ਕਿਸੇ ਵੀ ਜਿੰਨੀ ਤੁਸੀਂ ਜਾ ਕੇ ਹਰ ਚੀਜ਼ ਦੇ ਵਿੱਚ ਪਾ ਸਕਦੇ ਤੇ ਅੱਜ ਦੋਸ ਕਿਹੜੀ 0 ਰੁਪਿਆ ਮੈਂ ਸਵਿਆਂ ਬਣਾ ਲੈ ਰਹੇ ਆਂ ਵੀ ਆਹ ਬੰਦੇ ਨੇ ਚਸ਼ਦਰ ਕੀਤਾ ਆਹ ਵਰਨਾ ਘਟਨਾ ਹੋਈ ਆਹ ਮੈਨੀਆਂ ਸੱਤਾਂ ਨਿਸ਼ਾਨ ਉਹਦੇ ਉਹਦੇ ਬਾਪ ਨੂੰ ਵੀ ਸਿਰ ਕਾਰਵਾਈ ਨਹੀਂ ਕੋਈ ਸੁਣਵਾਈ ਜੀ ਕਿ ਆਇਆ ਹੀ ਘਟ ਨਹੀਂ ਲਾ। ਕਿ ਕਿੱਥੋਂ ਇਨਸਾਫ ਦੀ ਉਮੀਦ ਰੱਖ ਲਾਂਗੇ ਤੰਗ ਤੇ ਆਮ ਬੰਦੇ ਦੇ ਇਨਸਾਫ ਦੀ ਅਗਲੀ ਸਾਡੀ ਇਹੀ ਹੈ ਸਾਰਾ ਨਾ ਰੈਰਵਰ ਕਰਕੇ ਸੁਲਾਹ ਮਸ਼ਵਰਾ ਕਰਕੇ ਆਉਣ ਵਾਲੇ ਦਿਨਾਂ 'ਚ ਮੱਠੀ ਕਾਰ ਵੱਡਾ ਸੱਦਾ ਲੋਕਾਂ ਨੂੰ ਇਹ ਪੁਲਿਸ ਜ਼ਬਰਦਸਤ ਬਣਾ। ਜਿਹੜਾ ਪੁਲਿਸ ਨੂੰ ਇੰਨੀਆਂ ਤਾਕਤਾਂ ਦੇ ਪਾਵਨ ਦੇਤੀਆਂ ਜਿਹਨੂੰ ਮਰਜ਼ੀ ਕਲੰਟ ਲਾ ਕੇ ਮਾਰ ਦਿੰਦੇ ਆ। ਪੁਲਿਸ ਦਾ ਰਾਸਟਾਨੀ ਸਰਦਿ ਕਿੰਨੇ ਪੁੱਟੇ ਮਾਰਦੇ ਨੇ। ਇਹ ਕੰਮ ਕੋ ਸਰਵਾਈ ਹੁੰਦੀ ਐ। ਜਿਹੜੇ ਕੰਮ ਦਾ ਪਾਸਾ ਆਉਣੇ ਆ ਜਿਹੜਾ ਬਹੁਤ ਸਾਰਾ ਕਾਟੀ ਹੋਇਆ। ਇਹਨਾਂ ਦੀ ਨੰਬਰ ਉਹ ਇਹਦੇ ਹੱਲ ਤੋਂ ਦੁੱਲੂ। ਉਹੀ ਗੱਲ ਆ ਜਾਂਦੀ ਹੈ ਨਾ ਵੀ ਜਦੋਂ ਸੋਨੇ ਬਣਾਏ ਪੁਲਿਸ ਦੇ ਨਾਲ ਸਰਕਾਰਾਂ ਹੁੰਦੀਆਂ ਤੇ ਖੜੀਆਂ ਨੇ ਉਹ ਤਾਂ ਵਧਾਈਆਂ ਦਿੰਦੇ ਨੇ। ਸਰਕਾਰ ਤਾਂ ਵਧਾਈਆਂ ਦੇ ਰਹੀ ਆ ਆ ਦੇ ਪੁਲਿਸ ਦੇ ਪ੍ਰੋਟਸਟ ਸਾਫਟ ਰਹੀ ਬਹਾਂ ਕੋਈ ਚੰਗਾ ਦਿੱਤਾ ਪੁਰਾਣਾ ਕੁੱਟਦਾ ਫਲਾਣੇ ਜੁਨੀਅਨ ਵਾਲੇ ਕੁੱਟਦੇ ਵੀਰੇ ਨਾਲੇ ਕੁੱਟ ਰਹੀਏ ਕਿੰਨੇ ਸਾ ਇਹਨਾਂ ਨਾਲੇ ਕੁੱਟੇ ਆ ਧਰਮ ਚਕਾ ਦੇ ਤੁਸੀਂ ਇਹਨੂੰ ਕੁੱਟ ਰਹੇ ਹੋ ਜਿਹੜਾ ਬੰਦਾ ਵੀ ਬੋਲਦਾ ਕਹਿ ਰਿਹਾ ਨਾ ਮੈਨੂੰ ਪਰੋਸ ਤੁਸੀਂ ਰੋਜ਼ ਉੱਠ ਕੇ ਨਾ ਕਿੰਨਾ ਸਰਕਾਰ ਦੇ ਖਿਲਾਫ ਬੋਲਣ ਤੋਂ ਪੁਲਿਸ ਦੇ ਖਿਲਾਫ ਬੋਲਣ ਲੱਗ ਜਾਂਦੇ ਆ ਉਹਦੇ ਚੁੱਪਦੇ ਆ ਤੇ ਇਸੇ ਕਰਕੇ ਮੈਂ ਕਹਿੰਦਾ ਵੀ ਇਹ ਮੁੰਡਿਆਂ ਨੇ ਤੇ ਜੀ ਇੱਥੇ ਹੀ ਖੜੇ ਰਹੇ ਵੀ ਅਸੀਂ ਤਾਂ ਜੁਨੀਅਨ ਵਾਲੇ ਆ ਅਸੀਂ ਆਹ ਹੋਰ ਹੋ ਗਏ ਚੱਲਣੇ ਆਂ ਤਾਂ ਇਹ ਸਾਰਿਆਂ ਨੂੰ ਇਹਨਾਂ ਦੇ ਕੰਦੇ ਕੰਦੇ ਨੇ ਖੇਡ ਕੇ ਹੁਣ ਤੁਸੀਂ ਕਹਿੰਦੇ ਆਂ ਕਿ ਆ ਹਿਸਾਬ ਨਹੀਂ ਹੋਦਾ ਕਿੱਥੋਂ ਹਿਸਾਬ ਮਿਲ ਜੂਗਾ ਤੁਸੀਂ ਦੇਖ ਲਓ ਜੀਨੇ ਜੀਨੇ ਮਤਲਬ ਕਿ ਨਾਮ ਅਸਲਿਆਂ ਦੀ ਤਕਾਲ ਕਰਦੇ ਜਿਨਕਵਰੀ ਕਰਨੀ ਆ ਉਹ ਵੀ ਇਹਨਾਂ ਨੂੰ ਅਸਰ ਆ ਤੁਹਾਨੂੰ ਲੱਗਦਾ ਵੀ ਇਹ ਆਪ ਦੇ ਕਿਸੇ ਬੰਦੇ ਨੂੰ ਹੁਣ ਤੱਕ ਨੇ ਪਸਾਇਆ ਜਾਂ ਉਸਾ ਲੈਣੀ ਕਿੰਨੇ ਕ ਬੰਦੇ ਜਿਹੜੇ ਫਸੇ ਨੇ ਹੁਣ ਤੱਕ ਇੰਨੇ ਜਿਉਂ ਮੁਕਾਬਲਿਆਂ ਦੇ ਵਿੱਚ ਉਹ ਵੀ ਜਿਹੜੇ ਕੋਈ ਵਿਸ਼ਵੀ ਜਾਂਚ ਹੋਈ ਆ ਉਹਦੇ ਵਿੱਚੇ ਬੰਦੇ ਮਾਰੀ ਗਏ ਅਸੀਂ ਤੁਹਾਨੂੰ ਸਿਕਿਉਰਟੀ ਵੀ ਦੇ ਰੱਖੀਏ ਉਹ ਆਪਣੇ ਅੰਦਰ ਦੀ ਘਟਨਾ ਹੋਈਏਗੀ ਸਿਕਿਉਰਟੀ ਤੋਂ ਨਾਲ